ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦੀ ਇੰਡਸਟਰੀ ਦੀ। ਮੇਰਾ ਨਾਮ ਰਜਿੰਦਰਪਾਲ ਕੌਰ ਛੀਨਾ, ਮੈਂ ਹਲਕਾ ਸਾਊਥ ਲੁਧਿਆਣਾ ਤੋਂ ਹਾਂ ਤੇ ਮੇਰੇ ਹਲਕੇ ਦੇ ਅੰਦਰ ਬਹੁਤ ਸਾਰੀ ਇੰਡਸਟਰੀ ਹੈ। ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਪਰਿਵਾਰਵਾਦ ਵਾਲਾ ਪੰਜਾਬ ਸੀ ਤੇ ਹੁਣ ਮਾਨ ਸਰਕਾਰ ਵੇਲੇ ਸਰਬੱਤ ਦੇ ਭਲੇ ਵਾਲਾ ਪੰਜਾਬ ਹੈ। ਅੱਜ ਅਸੀਂ ਗੱਲ ਕਰਦੇ ਹਾਂ ਮਾਨ ਸਾਹਿਬ ਸਰਕਾਰ ਦੀ। ਮਾਨ ਸਾਹਿਬ ਦੀ ਸਰਕਾਰ ਦੀ ਅਗਵਾਈ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ 96.836 ਕਰੋੜ ਰੁਪਏ ਦਾ ਨਿਵੇਸ਼ ਪੰਜਾਬ ਦੇ ਵਿੱਚ ਆਇਆ, ਜਦਕਿ ਪਿਛਲੀਆਂ ਸਰਕਾਰਾਂ ਦੇ ਉਦਯੋਗਪਤੀਆਂ ਅਤੇ ਵਪਾਰੀਆਂ ਨੂੰ ਚੰਗਾ ਮਾਹੌਲ ਨਹੀਂ ਦਿੱਤਾ, ਜਿਸ ਕਰਕੇ ਨਿਵੇਸ਼ ਨਾ ਆਉਣ ਕਰਕੇ ਵਪਾਰੀ ਦੂਸਰੇ ਉਦਯੋਗ ਆਪਣੇ ਲੈ ਕੇ ਦੂਸਰੇ ਰਾਜਾਂ ਵੱਲ ਨੂੰ ਰੁਖ ਕਰ ਗਏ। ਹੁਣ ਮਾਨ ਸਰਕਾਰ ਵੱਲੋਂ ਉਦਯੋਗਪਤੀਆਂ ਨੂੰ ਅਤੇ ਵਪਾਰੀਆਂ ਨੂੰ ਚੰਗਾ ਮਾਹੌਲ ਦਿੱਤਾ ਜਾ ਰਿਹਾ, ਜਿਸ ਦਾ ਨਤੀਜਾ ਅੱਜ ਟਾਟਾ ਸਟੀਲ ਅਤੇ ਸਨਾਤਨ ਵਰਗੇ ਵੱਡੇ ਗਰੁੱਪ ਪੰਜਾਬ ਦੇ ਵਿੱਚ ਨਿਵੇਸ਼ ਕਰਨ ਆ ਰਹੇ ਨੇ, ਜਦਕਿ ਪਿਛਲੀਆਂ ਸਰਕਾਰਾਂ ਵੇਲੇ, ਖਾਸ ਕਰ ਮੈਂ ਕਹਿਣਾ ਚਾਹੁੰਦੀ ਹਾਂ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਦੀ ਸਰਕਾਰ ਵੇਲੇ ਉਦਯੋਗਪਤੀਆਂ ਤੋਂ ਵੱਡੇ ਹਿੱਸੇ ਮੰਗੇ ਜਾਂਦੇ ਸੀ। ਹੁਣ ਮਾਨ ਸਰਕਾਰ ਵੱਲੋਂ ਉਦਯੋਗਪਤੀਆਂ ਅਤੇ ਵਪਾਰੀਆਂ ਨੂੰ ਚੰਗਾ ਮਾਹੌਲ ਦਿੱਤਾ ਜਾ ਰਿਹਾ, ਜਿਸ ਦਾ ਨਤੀਜਾ ਅੱਜ ਟਾਟਾ ਸਟੀਲ ਅਤੇ ਸਨਾਤਨ ਵਰਗੇ ਵੱਡੇ ਗਰੁੱਪ ਪੰਜਾਬ ਦੇ ਵਿੱਚ ਨਿਵੇਸ਼ ਕਰਨ ਆ ਰਹੇ ਆ। ਪਿਛਲੀਆਂ ਸਰਕਾਰਾਂ ਵੱਲੋਂ, ਖਾਸ ਕਰ ਮੈਂ ਕਹਿਣਾ ਚਾਹੁੰਦੀ ਹਾਂ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਦੀ ਸਰਕਾਰ ਵੇਲੇ ਉਦਯੋਗਪਤੀਆਂ ਤੋਂ ਵੱਡੇ ਹਿੱਸੇ ਮੰਗੇ ਜਾਂਦੇ ਸੀ, ਜਿਸ ਤੋਂ ਤੰਗ ਆ ਕੇ ਉਦਯੋਗਪਤੀ ਪੰਜਾਬ ਨੂੰ ਛੱਡ ਕੇ ਦੂਸਰੇ ਸੂਬਿਆਂ ਦਾ ਰੁਖ ਕਰ ਰਹੇ ਸੀਗੇ। ਪਿਛਲੀ ਸਰਕਾਰਾਂ ਵੇਲੇ ਉਦਯੋਗਪਤੀਆਂ ਨੂੰ ਰਿਆਇਤਾਂ ਦੇਣ ਲਈ 53 ਕਰੋੜ ਰੁਪਏ ਬਜਟ ਦੇ ਵਿੱਚ ਰੱਖਿਆ ਜਾਂਦਾ ਸੀ। ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦੀ ਹਾਂ ਕਿ ਪਿਛਲੀਆਂ ਸਰਕਾਰਾਂ ਵੇਲੇ ਉਦਯੋਗਾਂ ਨੂੰ ਰਿਆਇਤਾਂ ਦੇਣ ਲਈ ਸਿਰਫ 53 ਕਰੋੜ ਰੁਪਏ ਦਾ ਬਜਟ ਰੱਖਿਆ ਜਾਂਦਾ ਸੀ। ਹੁਣ ਮਾਨ ਸਾਹਿਬ ਦੀ ਸਰਕਾਰ ਵੇਲੇ ਉਹੀ ਰਾਸ਼ੀ ਵਧਾ ਕੇ 250 ਕਰੋੜ ਰੁਪਏ ਕੀਤੀ ਗਈ ਹੈ। ਦੁਬਾਰਾ ਫਿਰ ਮੈਂ ਕਹਿਣਾ ਚਾਹੁੰਦੀ ਹਾਂ, ਜਦ ਕਿ ਹੁਣ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਉਹੀ ਰਾਸ਼ੀ ਵਧਾ ਕੇ 250 ਕਰੋੜ ਰੁਪਏ ਕੀਤੀ ਜਾਂਦੀ ਹੈ। ਪਿਛਲੀਆਂ ਸਰਕਾਰਾਂ ਦੀ ਜੇ ਅਸੀਂ ਗੱਲ ਕਰੀਏ ਤੇ ਖਾਸ ਕਰਕੇ ਅਕਾਲੀ ਭਾਜਪਾ ਗੱਠਜੋੜ ਸਰਕਾਰ ਵੇਲੇ ਜਿਹੜੇ ਐਮਓਯੂ ਸਾਈਨ ਹੁੰਦੇ ਸੀ, ਉਹਨਾਂ ਦੇ ਰਾਜਸੀ ਪਰਿਵਾਰਾਂ ਨਾਲ ਹੁੰਦੇ ਸੀ। ਤੇ ਜੇ ਅਸੀਂ ਹੁਣ ਅੱਜ ਦੇ ਪੰਜਾਬ ਦੀ ਗੱਲ ਕਰੀਏ, ਹੁਣ ਐਮਓਯੂ ਸਾਈਨ ਪੰਜਾਬ ਦੇ ਨਾਲ ਹੁੰਦੇ ਆ, ਸੂਬੇ ਦੇ ਨਾਲ ਐਮਓਯੂ ਸਾਈਨ ਹੁੰਦੇ ਆ। ਸੋ ਅੱਜ ਪੰਜਾਬ ਦੇ ਲੋਕ, ਪੰਜਾਬ ਦੇ ਇੰਡਸਟਰੀਲਿਸਟ ਸਰਬੱਤ ਦੇ ਭਲੇ ਵਾਲੀ ਸਰਕਾਰ ਦਾ ਆਨੰਦ ਮਾਣ ਰਹੇ ਨੇ ਤੇ ਔਰ ਮਹਿਸੂਸ ਕਰ ਰਹੇ ਨੇ ਕਿ ਮਾਨ ਸਾਹਿਬ ਦੀ ਸਰਕਾਰ ਸਰਬੱਤ ਦੇ ਭਲੇ ਵਾਲੀ ਸਰਕਾਰ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।